ਇਹ ਸਰਕਾਰ ਨੇ ਕੰਮ ਕੀਤਾ, ਜਿਹੜੀ 25 ਗੱਡੀਆਂ ਖਰੀਦੀਆਂ ਹੈਗੀਆਂ, ਲੇਕਿਨ ਸਰਕਾਰ ਦੇ ਪੈਸੇ ਨਹੀਂ, ਇਹ ਲੋਕਾਂ ਦੇ ਪੈਸੇ ਹੈ, ਜਿਹਦਾ ਉਹਨਾਂ ਨੇ ਬੁਰੀ ਤਰ੍ਹਾਂ ਨਾਲ ਦੁਰਵਰਤੋਂ ਕੀਤੀ ਹੈਗੀ ਹੈ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗੀ ਜਿੰਪਾ ਜੀ ਨੂੰ ਕਿ ਉਹਨਾਂ ਨੇ ਇਹ ਪਿੱਛੇ ਕਾਹਨੂੰ ਚੋਰਾਂ ਦੀ ਤਰ੍ਹਾਂ, ਇਹ ਕੋਈ ਦੋ ਨੰਬਰ ਦੇ ਪੈਸੇ ਥੋੜ੍ਹੀ ਸੀਗੇ ਜਿਹੜੇ ਉਹਨਾਂ ਨੇ corporation ਦੇ ਪਿੱਛੇ ਲੁਕਾ ਕੇ ਲਿਆ ਕੇ ਰੱਖ ਦਿੱਤੀਆਂ।
ਲੇਕਿਨ ਮੰਤਰੀ ਸਾਹਿਬ ਨੂੰ ਸਾਡੀ ਸਮਝ ਤੋਂ ਬਾਹਰ ਹੈ, ਅਫਸਰਾਂ ਦੀ ਸਮਝ ਤੋਂ ਵੀ ਬਾਹਰ ਹੈ ਇਹ ਗੱਲ ਵੀ ਕਿਹੜੀ ਐਡੀ ਕਾਹਲੀ ਪਈ ਸੀ। ਨਾ ਤੁਹਾਡੇ ਕੋਲ safayi ਕਰਮਚਾਰੀ ਹੈਗੇ ਆ, ਨਾ ਤੁਹਾਡੇ ਕੋਲ ਡਰਾਈਵਰ ਹੈਗੇ ਆ, ਨਾ safayi ਕਰਨ ਵਾਸਤੇ ਤੁਹਾਡੇ ਕੋਲ ਕੋਈ ਗੱਡੀਆਂ ਦੇ ਵਿੱਚ ਉਚਿਤ ਪ੍ਰਬੰਧ ਹੈਗਾ। ਉਚਿਤ ਪ੍ਰਬੰਧ ਤੋਂ ਮਤਲਬ ਕਿ ਜਿਹੜੀਆਂ ਗੱਡੀਆਂ 25 ਗੱਡੀਆਂ corporation ਦੇ ਫੰਡ ਦੇ ਵਿੱਚੋਂ ਲਿਆ ਕੇ corporation ਦੇ ਵਿੱਚ ਬੈਕ ਸਾਈਡ ਤੇ ਖੜੀਆਂ ਕਰ ਦਿੱਤੀਆਂ, ਇਹਨਾਂ ਦਾ ਕੋਈ ਡਾਕੂਮੈਂਟ ਨਹੀਂ ਜਾਂ ਤੁਹਾਡੇ ਕੋਲ ਤਿਆਰ ਹੋਇਆ, ਤਾਂ ਕੀ ਐਡੀ ਤੁਹਾਡੇ ਮਤਲਬ ਕਹਿਣ ਦਾ ਵਾਹਵਾ ਖੱਟਣ ਦੀ ਕਿਹੜੀ ਐਡੀ ਲੋੜ ਪਈ ਸੀ ਕਿ
ਕਾਹਦੇ ਵਾਸਤੇ ਸੇਵਾ 'ਚ ਭੇਜੀਆਂ ਜਾਂਦੀਆਂ? ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਕਿ ਨਾ ਆਰਸੀਆਂ ਨਾ ਡਰਾਈਵਰ। ਉਦਘਾਟਨ ਕਿਸ ਚੀਜ਼ ਦਾ ਕਰਨਾ ਸੀਗਾ? ਉਦਘਾਟਨ ਦਾ ਕੀ ਮਤਲਬ ਹੁੰਦਾ? ਉਦਘਾਟਨ ਦਾ ਮਤਲਬ ਇਹ ਹੁੰਦਾ ਹੈਗਾ ਕਿ ਉਦਘਾਟਨ ਕਰ ਦਿੱਤਾ ਤੇ ਚੀਜ਼ ਨੂੰ ਵਰਤੋਂ ਵਿੱਚ ਲਗਾ ਦਿੱਤਾ ਜਾਵੇ। ਲੇਕਿਨ ਇਹਨਾਂ ਨੇ ਉਦਘਾਟਨ ਕਰਕੇ ਚੋਰਾਂ ਦੀ ਤਰ੍ਹਾਂ ਗੱਡੀਆਂ ਜਿਹੜੀਆਂ ਹੈਗੀਆਂ ਪਿੱਛੇ ਖੜੀਆਂ ਕਰ ਦਿੱਤੀਆਂ। ਇਹ ਇਸ ਚੀਜ਼ ਤੋਂ ਅਸੀਂ ਸਾਡੀ ਸਮਝ ਤੋਂ ਪਰੇ ਹੈਗੀ ਹੈ ਇਹ ਚੀਜ਼, ਕੀ ਚੀਜ਼ ਇਹਨਾਂ ਨੇ ਕੀਤੀ ਹੈਗੀ ਹੈ।
ਅਮਰੀਕਾ ਤੋਂ ਬਾਅਦ ਮੈਂ ਬੜਾ ਗਿਨੀਜ਼ ਬੁੱਕ 'ਚ ਇਹ ਮਤਲਬ ਚੀਜ਼ ਲਿਖੀ ਜਾਣੀ ਹੈ, ਅਮਰੀਕਾ ਤੋਂ ਬਾਅਦ ਜੇ ਕੋਈ ਟੈਕਨੋਲੋਜੀ ਆਈ ਸਾਡੇ ਹੁਸ਼ਿਆਰਪੁਰ 'ਚ ਆਈ ਹੈ, ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਆਈ। ਬਿਨਾਂ ਡਰਾਈਵਰਾਂ ਤੋਂ ਸਿਰਫ ਜਿਹੜੀਆਂ ਗੱਡੀਆਂ ਉਹ ਅਮਰੀਕਾ 'ਚ ਹੀ ਚੱਲਦੀਆਂ। ਹਾਂ, ਇਹ ਟੈਸਲਾ ਗੱਡੀਆਂ, ਇਹ ਵਿਦਆਊਟ ਡਰਾਈਵਰਸ ਤੋਂ ਗੱਡੀਆਂ ਚੱਲਦੀਆਂ। ਅਮਰੀਕਾ ਤੋਂ ਬਾਅਦ hoshiarpur 'ਚ ਆਈਆਂ। ਮੰਤਰੀ ਦੀ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਦੇਣ ਹੈ। ਦੇਖੋ, ਤੁਸੀਂ ਦੇਖੋ ਵੀ ਉਹ ਬੰਦਾ ਕਿੰਨਾ ਕੁ ਕ੍ਰੈਡਿਟ ਸੀਕਰ ਬੰਦਾ ਹੈ ਕਿ ਜਿਨ੍ਹਾਂ ਚੀਜ਼ਾਂ ਦੀਆਂ ਆਰਸੀਆਂ ਨਹੀਂ ਆਈਆਂ, ਪੋਲਿਊਸ਼ਨ ਸਰਟੀਫਿਕੇਟਸ ਨਹੀਂ ਆਏ, RTA ਵੱਲੋਂ ਕਲੀਅਰੈਂਸ ਨਹੀਂ ਆਈ, ਜਾਂ ਤੁਸੀਂ ਉਹਨਾਂ ਦਾ ਉਦਘਾਟਨ ਕਰਨ ਬਹਿ ਗਏ।
Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਦੋਸਤੋ, ਬੀਤੇ ਕੱਲ ਅਦਾਰਾ hoshiarpur news ਵੱਲੋਂ nagar nigam hoshiarpur ਦੇ ਅੰਦਰ ਖੜੀਆਂ ਡੰਪਰ ਗੱਡੀਆਂ, ਜਿਨ੍ਹਾਂ ਦਾ ਹਾਲ ਹੀ ਵਿੱਚ, ਹੁਣ ਤਾਂ ਹਾਲ ਹੀ ਵਿੱਚ ਵੀ ਨਹੀਂ ਕਹਿ ਸਕਦੇ, ਕਾਫੀ ਦਿਨ ਹੋ ਗਏ ਨੇ, ਕੈਬਨਿਟ ਮੰਤਰੀ bram shankar jimpa ਵੱਲੋਂ ਉਦਘਾਟਨ ਕੀਤਾ ਗਿਆ ਸੀ। ਹਾਲਾਂਕਿ ਜਦੋਂ ਮੰਤਰੀ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਸੀ ਤਾਂ ਉਸ ਵਕਤ ਨਾ ਤਾਂ ਇਹਨਾਂ ਗੱਡੀਆਂ ਦੇ ਕਾਗਜ਼ਾਤ ਬਣੇ ਹੋਏ ਸਨ ਤੇ ਨਾ ਹੀ ਇਹਨਾਂ ਗੱਡੀਆਂ ਨੂੰ ਚਲਾਉਣ ਵਾਲੇ ਡਰਾਈਵਰਾਂ ਦੀ ਭਰਤੀ ਹੀ ਕੀਤੀ ਹੋਈ ਸੀ। ਸੋ ਅੱਜ ਖਬਰ ਚੱਲਣ ਤੋਂ ਬਾਅਦ ਹੁਸ਼ਿਆਰਪੁਰ ਸ਼ਹਿਰ ਦੇ ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਜਿਹੜੇ ਕਾਂਗਰਸੀ ਕੌਂਸਲਰ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਨਾਲ ਦੀ ਸਕਰੀਨ ਤੇ ਵੀ ਤੁਸੀਂ ਮੇਰੇ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਕਾਂਗਰਸੀ ਕੌਂਸਲਰ ਜਿਹੜੇ ਹੱਥਾਂ ਦੇ ਵਿੱਚ ਆਰਤੀ ਦੀ ਥਾਲੀ ਲੈ ਕੇ ਪਹੁੰਚੇ ਨੇ, ਹੱਥਾਂ ਦੇ ਵਿੱਚ ਫੁੱਲ ਲੈ ਕੇ ਪਹੁੰਚੇ ਹੋਏ ਨੇ, ਹਾਰ ਲੈ ਕੇ ਪਹੁੰਚੇ ਹੋਏ ਨੇ ਇਹਨਾਂ ਗੱਡੀਆਂ ਨੂੰ ਚੜ੍ਹਾਉਣ ਵਾਸਤੇ। ਤਾਂ ਇਹਨਾਂ ਵੱਲੋਂ ਇੱਥੇ ਅਰਦਾਸ ਵੀ ਕੀਤੀ ਗਈ ਹੈ ਪਰਮਪਿਤਾ ਪਰਮਾਤਮਾ ਅੱਗੇ ਮੰਤਰੀ ਸਾਹਿਬ ਨੂੰ ਸੁਮੱਤ ਬਖਸ਼ਣ ਲਈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਕੀ ਕਾਹਲੀ ਸੀ ਕਿ ਮੰਤਰੀ ਸਾਹਿਬ ਵੱਲੋਂ ਜਿਹੜਾ ਬਿਨਾਂ ਡਰਾਈਵਰਾਂ ਤੇ ਬਿਨਾਂ ਕਾਗਜ਼ਾਤਾਂ ਤੋਂ ਗੱਡੀਆਂ ਨੂੰ ਹਰੀ ਝੰਡੀ ਦਿਖਾ ਦਿੱਤੀ ਗਈ ਹੈ। ਤੇ ਮੈਨੂੰ ਲੱਗਦਾ ਹੈ ਸਿਆਸਤ ਦੇ ਇਤਿਹਾਸ ਦੇ ਵਿੱਚ, ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਇਹ ਪਹਿਲਾ ਉਦਘਾਟਨੀ ਸਮਾਗਮ ਹੋਵੇਗਾ ਕਿ ਜਿੱਥੇ ਮੰਤਰੀ ਸਾਹਿਬ ਵੱਲੋਂ nagar nigam ਦੇ ਬਾਹਰ ਇਹਨਾਂ ਨੂੰ, nagar nigam ਦੇ ਮਤਲਬ ਕਿ ਬਿਲਡਿੰਗ ਦੇ ਬਾਹਰ ਇਹਨਾਂ ਨੂੰ ਹਰੀ ਝੰਡੀ ਦਿਖਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਗੱਡੀਆਂ ਦਫ਼ਤਰ ਤੋਂ ਬਾਹਰ ਵੀ ਨਹੀਂ ਪਹੁੰਚਦੀਆਂ ਤਾਂ ਦਫ਼ਤਰ ਦੇ ਪਿੱਛੋਂ ਨਾਲ ਹੀ ਇੱਥੇ ਪਾਰਕਾਂ ਆ ਕੇ ਲੱਗ ਜਾਂਦੀਆਂ ਨੇ। ਗੁਰਮੀਤ ਸਿੱਧੂ ਲੰਬੜਦਾਰ ਸਾਹਿਬ ਮੌਜੂਦ ਨੇ, ਕਾਂਗਰਸੀ ਕੌਂਸਲਰ ਨੇ। ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਆਪਾਂ ਇਸ ਤਰ੍ਹਾਂ ਇਹ ਆਰਤੀ ਉਤਾਰਨੀ ਹੈ? ਕਿਉਂਕਿ ਮੈਨੂੰ ਕੱਲ੍ਹ ਦੇ ਲਗਾਤਾਰ ਫੋਨ ਆ ਰਹੇ ਸੀ ਖਬਰ ਚੱਲਣ ਤੋਂ ਬਾਅਦ ਕਾਂਗਰਸੀਆਂ ਦੇ ਜੀ।
ਗੱਲ ਪਤਾ ਕਿਆ ਹੈ ਚੇਤਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਬੜਾ ਆਭਾਰੀ ਹਾਂ। ਕੱਲਾ ਜੇ ਆਪਾਂ 50 ਨੰਬਰ ਵਾਰਡ ਦੀ ਗੱਲ ਕਰੀਏ ਤੇ ਪ੍ਰੋਬਲਮ 50 ਨੰਬਰ ਵਾਰਡ ਦੀ ਨਹੀਂ, ਸਮੁੱਚੇ ਸ਼ਹਿਰ ਦੀ ਜਿਹੜੀ safayi ਵਿਵਸਥਾ ਦੀ ਗੱਲ ਹੈ, ਸ਼ਹਿਰ ਦੇ ਸੁਧਾਰ ਦੀ ਗੱਲ ਹੈਗੀ ਹੈ। ਲੇਕਿਨ ਮੰਤਰੀ ਸਾਹਿਬ ਨੂੰ ਸਾਡੀ ਸਮਝ ਤੋਂ ਬਾਹਰ ਹੈ, ਅਫਸਰਾਂ ਦੀ ਸਮਝ ਤੋਂ ਵੀ ਬਾਹਰ ਹੈ ਇਹ ਗੱਲ ਵੀ ਕਿਹੜੀ ਐਡੀ ਕਾਹਲੀ ਪਈ ਸੀ, ਨਾ ਤੁਹਾਡੇ ਕੋਲ safayi ਕਰਮਚਾਰੀ ਹੈਗੇ ਆ, ਨਾ ਤੁਹਾਡੇ ਕੋਲ ਡਰਾਈਵਰ ਹੈਗੇ ਆ, ਨਾ safayi ਕਰਨ ਵਾਸਤੇ ਤੁਹਾਡੇ ਕੋਲ ਕੋਈ ਗੱਡੀਆਂ ਦੇ ਵਿੱਚ ਉਚਿਤ ਪ੍ਰਬੰਧ ਹੈਗਾ। ਉਚਿਤ ਪ੍ਰਬੰਧ ਤੋਂ ਮਤਲਬ ਕਿ ਜਿਹੜੀਆਂ ਗੱਡੀਆਂ 25 ਗੱਡੀਆਂ corporation ਦੇ ਫੰਡ ਦੇ ਵਿੱਚੋਂ ਲਿਆ ਕੇ corporation ਦੇ ਵਿੱਚ ਬੈਕ ਸਾਈਡ ਤੇ ਖੜੀਆਂ ਕਰ ਦਿੱਤੀਆਂ, ਇਹਨਾਂ ਦਾ ਕੋਈ ਡਾਕੂਮੈਂਟ ਨਹੀਂ ਜਾਂ ਤੁਹਾਡੇ ਕੋਲ ਤਿਆਰ ਹੋਇਆ, ਤਾਂ ਕੀ ਐਡੀ ਤੁਹਾਡੇ ਮਤਲਬ ਕਹਿਣ ਦਾ ਵਾਹਵਾ ਖੱਟਣ ਦੀ ਕਿਹੜੀ ਐਡੀ ਲੋੜ ਪਈ ਸੀ ਕਿ ਤੁਸੀਂ ਇਹ ਲਿਆ ਕੇ corporation ਦੇ ਉੱਪਰ ਇੱਕ ਨਵਾਂ ਬੋਝ ਖੜਾ ਕਰ ਦਿੱਤਾ। ਜਿੱਥੇ 50 ਨੰਬਰ ਵਾਰਡ ਦੀ ਗੱਲ ਕਰੀਏ, 50 ਨੰਬਰ ਵਾਰਡ ਦੇ ਵਿੱਚ ਤਾਂ ਜਾ ਕੇ safayi ਇਹਨਾਂ ਦੀ ਵਿਵਸਥਾ ਤਾਂ ਦੇਖੋ, ਅੱਜ ਦਿਨ ਤੱਕ ਵਾਰਡ ਦੇ ਵਿੱਚ safayi ਕਰਮਚਾਰੀ ਵੀ ਪੂਰੇ ਨਹੀਂ ਹੈਗੇ ਵਿੱਚ।
ਪਰ ਸਿੱਧੂ ਸਾਹਿਬ, ਅੱਜ ਜਿਹੜੀ ਅੱਜ ਦੀ ਗੱਲਬਾਤ ਅਸੀਂ ਅੱਜ ਦੇ ਵਿਸ਼ੇ ਤੇ ਰੱਖੀਏ ਤਾਂ ਇਹ ਆਈਡੀਆ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ? ਕਿਉਂਕਿ ਬੇਸ਼ੱਕ ਤੁਸੀਂ ਆਪਣੇ ਵੱਲੋਂ ਆਰਤੀ ਉਤਾਰਨ ਆਏ ਹੋ ਤੁਸੀਂ, ਪਰ ਮੈਨੂੰ ਲੱਗਦਾ ਤੁਸੀਂ ਕਿਤੇ ਨਾ ਕਿਤੇ ਜਲੂਸ ਕੱਢ ਕੇ ਰੱਖ ਦਿੱਤਾ ਜੀ। ਅੱਜ ਜੋ ਉਦਘਾਟਨੀ ਉਹ ਸਮਾਗਮ ਕੀਤਾ ਗਿਆ ਸੀਗਾ, ਗੱਡੀਆਂ ਪਿੱਛੇ ਲਿਆ ਕੇ ਖੜੀਆਂ ਕਰ ਦਿੱਤੀਆਂ। ਮੈਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਕਿ ਇੱਥੇ ਸਿਆਸਤ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਵਰਨ ਅੱਖਰਾਂ ਦੇ ਨਾਲ ਲਿਖਣਾ ਚਾਹੀਦਾ ਜੀ ਇਸ ਤਰ੍ਹਾਂ ਦਾ ਉਦਘਾਟਨ।
ਦੇਖੋ, ਸਾਡਾ ਮਤਲਬ ਕਿਸੇ ਦਾ ਜਲੂਸ ਕੱਢਣਾ ਨਹੀਂ ਹੈਗਾ। ਸਾਡਾ ਕੰਮ ਲੋਕਾਂ ਨੇ ਸਾਨੂੰ ਨੁਮਾਇੰਦੇ ਦੇ ਤੌਰ ਦੇ ਉੱਤੇ ਚੁਣਿਆ, 3-3 4 ਹਜ਼ਾਰ ਬੰਦੇ ਨੂੰ ਅਸੀਂ ਰੀਪ੍ਰਜ਼ੈਂਟ ਕਰਦੇ ਪਏ ਹਾਂ। ਸਾਡਾ ਕੰਮ ਸਰਕਾਰ ਨੂੰ, ਖਾਸ ਕਰਕੇ ਮੌਜੂਦਾ ਮੰਤਰੀ ਨੂੰ, ਜਿਹੜੇ ਇਦਾਂ ਦੇ ਉਹ ਸ਼ੋਸ਼ੇ ਛੱਡਦਾ ਹੈਗਾ, ਕਦੀ ਧੂਏ ਦੀ ਗੱਡੀ ਦਾ ਉਦਘਾਟਨ, ਕਦੀ safayi ਦੀ ਗੱਡੀ ਦਾ ਉਦਘਾਟਨ, ਵੀ ਜੇ ਤੇਰੇ ਕੋਲ ਵਿਵਸਥਾ ਹੀ ਹੈ ਨਹੀਂ, ਤੈਨੂੰ 2.5 ਸਾਲ ਸ਼੍ਰੀਮਾਨ ਮੰਤਰੀ ਜੀ ਨੂੰ 2.5 ਸਾਲ ਮੰਤਰੀ ਬਣੇ ਨੂੰ ਲਗਭਗ ਹੋ ਚੁੱਕੇ ਆ, ਉਹ ਹੁਸ਼ਿਆਰਪੁਰ ਦੀ corporation ਦੇ ਵਾਸਤੇ ਇੱਕ ਪੈਸਾ ਤਾਂ ਲਿਆ ਨਹੀਂ ਸਕੇ। ਜੇ ਨਹੀਂ ਲਿਆ ਸਕੇ, ਹੋ ਸਕਦਾ ਉਹਨਾਂ ਦੀ ਕੋਈ ਬੇਬਸੀ ਹੋਵੇ ਜਾਂ ਉਹਨਾਂ ਨੂੰ ਕੋਈ ਸਰਕਾਰ ਦਾ ਡਰ ਖੌਫ ਹੋਵੇ, ਪਰ ਗੱਲ ਇਹ ਹੈਗੀ ਵੀ ਸਾਡੇ ਪੈਸੇ ਨੂੰ, corporation ਦੇ ਪੈਸੇ ਨੂੰ, ਲੋਕਾਂ ਦੇ ਟੈਕਸਾਂ ਦੇ ਪੈਸੇ ਨੂੰ ਤਾਂ ਘੱਟੋ ਘੱਟ ਨਜਾਇਜ਼ ਦੁਰਵਰਤੋਂ ਤਾਂ ਨਾ ਕਰਨ। ਇਹ ਨਜਾਇਜ਼ ਦੁਰਵਰਤੋਂ ਨਹੀਂ ਤਾਂ ਹੋਰ ਕੀ ਹੈ? 25 ਗੱਡੀਆਂ ਲਿਆ ਕੇ ਖੜੀਆਂ ਕਰ ਦਿੱਤੀਆਂ, ਇਹ ਬੋਝ ਕਿਹਦੇ ਤੇ ਹੈ?
ਵਾਰਡਾਂ ਨੂੰ ਝੂਠੇ ਲਾਰੇ, ਝੂਠੇ ਵਾਅਦੇ, ਝੂਠੇ ਜਵਾਨੀ ਕਲਾਮੀ ਫੰਡਾਂ ਦਾ ਅਨਾਉਂਸਮੈਂਟ 15-15 ਲੱਖ ਦਾ ਕਰ ਦਿੰਦੇ ਆ। ਨਾ ਤਾਂ ਸਾਨੂੰ ਕੋਈ 15 ਲੱਖ ਮਿਲਿਆ, ਨਾ ਸਾਨੂੰ ਇਹ ਗੱਡੀਆਂ ਨੂੰ ਡਰਾਈਵਰ ਮਿਲੇ, ਨਾ ਗੱਡੀਆਂ ਨੂੰ ਕਾਗਜ਼ ਮਿਲੇ, ਤਾਂ ਕੀ ਲੋੜ ਸੀ?
ਜੀ ਡੜਵਾਲ ਜੀ, ਵਾਰਡ ਨੰਬਰ 1 ਤੋਂ ਤੁਸੀਂ ਕਾਉਂਸਲਰ ਹੋ। ਹਾਲਾਂਕਿ ਸਾਰੇ ਤੁਸੀਂ ਰੋਂਦੇ ਹੋ ਕਿ ਸਾਡੇ ਵਾਰਡਾਂ ਦੇ ਵਿੱਚ ਬਿਲਕੁਲ ਵੀ ਜਿਹੜਾ ਸਤੇਲੀ ਮਾਂ ਤੋਂ ਵੀ ਭੈੜਾ ਜਿਹੜਾ ਵਿਵਹਾਰ ਕੀਤਾ ਜਾ ਰਿਹਾ ਸਾਡੇ ਨਾਲ। ਆਰਤੀ ਦੀ ਥਾਲੀ ਤੁਸੀਂ ਹੱਥ ਦੇ ਵਿੱਚ ਫੜੀ ਹੈ, ਆਰਤੀ ਉਤਾਰੀ ਹੈ, ਤੇ ਅੱਜ ਮਾੜਾ ਮੋਟਾ ਸਕੂਨ ਮਿਲਿਆ ਕਿ ਚਲੋ ਗੱਡੀਆਂ ਦੀ ਇੱਜ਼ਤ ਪਾਣੀ ਕੀਤਾ ਤੁਸੀਂ ਮਾੜਾ ਮੋਟਾ ਇੱਥੇ ਆ ਕੇ, ਕਿਉਂਕਿ ਜਦੋਂ ਉਦਘਾਟਨ ਕੀਤਾ ਸੀਗਾ ਤਾਂ ਪਿੱਛੋਂ ਘੁਮਾ ਕੇ ਇੱਥੇ ਖੜੀਆਂ ਕਰ ਦਿੱਤੀਆਂ ਹੋਣੀ।
ਜੀ, ਪਹਿਲੇ ਤੇ ਚੇਤਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਇੰਨੀ ਸਪੋਰਟ ਕੀਤੀ ਹੈ ਆਰਤੀ ਉਤਾਰਨ ਦੇ ਵਿੱਚ। ਬਹੁਤ ਬਹੁਤ ਤੁਹਾਡਾ ਧੰਨਵਾਦ। ਚਲੋ ਥੋੜ੍ਹੀ ਜਿਹੀ ਰਾਹਤ ਮਿਲੀ, ਕੋਈ ਤੇ ਹੈ ਜੋ ਸਾਡੀ ਸਪੋਰਟ ਕਰਦਾ। ਦੂਸਰੀ ਗੱਲ ਕਿ ਸਿੱਧੂ ਭਾਜੀ ਨੇ ਕਿਹਾ, ਮੈਂ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਨਹੀਂ ਹੈਗੀ ਕਿ ਇਹਨਾਂ ਨੇ ਕਿਹਾ ਕਿ ਸਰਕਾਰ ਕੰਮ ਨਹੀਂ ਕਰਦੀ। ਇਹ ਸਰਕਾਰ ਦਾ ਕੰਮ ਹੀ ਤੇ ਹੈਗਾ ਆ ਸਿੱਧੂ ਭਾਜੀ। ਇਹ ਸਰਕਾਰ ਨੇ ਕੰਮ ਕੀਤਾ, ਜਿਹੜੀ 25 ਗੱਡੀਆਂ ਖਰੀਦੀਆਂ ਹੈਗੀਆਂ, ਲੇਕਿਨ ਸਰਕਾਰ ਦੇ ਪੈਸੇ ਨਹੀਂ, ਇਹ ਲੋਕਾਂ ਦੇ ਪੈਸੇ ਹੈ, ਜਿਹਦਾ ਉਹਨਾਂ ਨੇ ਬੁਰੀ ਤਰ੍ਹਾਂ ਨਾਲ ਦੁਰਵਰਤੋਂ ਕੀਤੀ ਹੈਗੀ ਹੈ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗੀ ਜਿੰਪਾ ਜੀ ਨੂੰ ਕਿ ਉਹਨਾਂ ਨੇ ਇਹ ਪਿੱਛੇ ਕਾਹਨੂੰ ਚੋਰਾਂ ਦੀ ਤਰ੍ਹਾਂ, ਇਹ ਕੋਈ ਦੋ ਨੰਬਰ ਦੇ ਪੈਸੇ ਥੋੜ੍ਹੀ ਸੀਗੇ ਜਿਹੜੇ ਉਹਨਾਂ ਨੇ corporation ਦੇ ਪਿੱਛੇ ਲੁਕਾ ਕੇ ਲਿਆ ਕੇ ਰੱਖ ਦਿੱਤੀਆਂ।
ਚੋਰੀ ਦੀਆਂ ਥੋੜੀ ਆ।
ਉਹਨਾਂ ਨੂੰ ਸਾਹਮਣੇ ਝੋਅ ਦੇ ਵਿੱਚ ਜਿੱਥੇ ਹਰ ਪ੍ਰੋਗਰਾਮ ਹੁੰਦਾ ਨਾ, ਉੱਥੇ ਖੜੇ ਕਰਨੇ ਚਾਹੀਦੇ, ਐਗਜ਼ੀਬਿਸ਼ਨ ਉੱਥੇ ਲਾਉਣਾ ਚਾਹੀਦਾ ਸੀਗਾ, ਤਾਂ ਕਿ ਲੋਕਾਂ ਨੂੰ, ਮੈਨੂੰ ਲੱਗਦਾ ਕਿ ਇਹ ਤਾਂ ਸਿਰਫ ਵਿਚਾਰੇ ਐਮਸੀਆਂ ਨੂੰ ਹੀ ਪਤਾ ਹੈਗਾ ਕਿ ਜਿਹੜੇ ਹੈਗੇ ਆ ਕਿ ਇਹ ਜਿਹੜੀਆਂ 25 ਗੱਡੀਆਂ ਆਈਆਂ।
ਜਿੱਥੇ ਇਕੋ ਪਾਰਕ ਬਣਾਈ ਹੈ, ਇਕੋ ਪਾਰਕ।
ਮੈਂ ਕਹਿੰਦੀ ਹਾਂ ਪੂਰੇ ਸ਼ਹਿਰ ਵਾਸੀਆਂ ਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਆਹ ਜਿਹੜੀਆਂ 25 ਗੱਡੀਆਂ ਅਸੀਂ ਲਿਆ ਕੇ ਰੱਖੀਆਂ। ਪਰ ਇਹਦੇ ਵਾਸਤੇ ਮੈਂ ਦੋ ਲਫ਼ਜ਼ ਜੋੜਾਂਗੀ, ਇਹ ਕੀ ਕਹਿੰਦੇ ਆ, ਦੇਖੀ ਚੱਲ ਛੇੜੀ ਨਾ। ਕਿ ਇਹਨਾਂ ਨੂੰ ਕੀ ਕਰਨਾ ਕਿ ਇਹਨਾਂ ਨੂੰ ਸਿਰਫ ਦੇਖੋ ਤੁਸੀਂ, ਇਹਨਾਂ ਨੂੰ ਛੇੜਨਾ ਨਹੀਂ ਹੈ।
ਹੌਸਲਾ ਲੋਕਾਂ ਨੂੰ ਮਿਲ ਰਿਹਾ ਕਿ ਹੁਣ ਸਾਡੇ ਘਰਾਂ ਦੇ ਵਿੱਚੋਂ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਹੁਣ ਚੱਕ ਹੋਵੇਗਾ, ਪਰ ਕੰਮ ਕੁਛ ਨਹੀਂ ਹੋਣਾ।
ਹਾਂ ਹਾਂ, ਨਹੀਂ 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 ਨਹੀਂ, ਇੱਕ ਚੇਤਨ ਜੀ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਨਾ ਤੇ ਨਾ ਆਰਸੀ ਛੱਡੋ, ਆਰਸੀ ਕਾਗਜ਼ਾਂ ਛੱਡੋ, ਉਹਨਾਂ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ।
ਆਰਸੀਆਂ, ਕਾਗਜ਼ਾਤ ਹੈ,
ਮੰਤਰੀ ਸਾਹਿਬ ਹੈਗੇ ਆ ਛੁਡਾਉਣ ਵਾਸਤੇ, ਹੈਗੇ ਉਹਨਾਂ ਦੇ ਚੇਲੇ ਚਪਾਟੇ, ਉਹਨਾਂ ਦੀ ਕੀ ਜ਼ਰੂਰਤ? ਜਿਸ ਸ਼ਹਿਰ ਦਾ ਮੰਤਰੀ ਹੋਵੇ ਉੱਥੇ ਕਾਗਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ, ਠੀਕ ਹੈ, ਇੱਕ ਗੱਲ। ਦੂਸਰੀ ਗੱਲ, ਪਰ ਬੰਦਿਆਂ ਦੀ ਜ਼ਰੂਰਤ ਤੇ ਪੈਣੀ ਹੈਗੀ ਹੈ, ਹੈਗੀਆਂ। ਲੇਕਿਨ ਉਹਨਾਂ ਨੇ ਲੋਕਾਂ ਨੂੰ, ਮੈਂ ਕਹਿੰਦੀ ਹਾਂ ਕਿ ਮੰਤਰੀ ਸਾਹਿਬ, ਮੈਂ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ ਕਿ ਤੁਸੀਂ ਇਹ ਚੋਅ ਦੇ ਵਿੱਚ ਮੇਰੀ ਬੇਨਤੀ ਇੰਨੀ ਕੁ ਪ੍ਰਵਾਨ ਕਰ ਲਿਓ ਆਪਣੀ ਛੋਟੀ ਭੈਣ ਦੀ, ਕਿ ਇਹ ਸਾਰੀਆਂ ਗੱਡੀਆਂ ਚੋਅ 'ਚ ਖੜੀਆਂ ਕਰ ਦਿਓ ਤੇ ਲੋਕਾਂ ਨੂੰ ਕਹੋ ਕਿ ਇਹ ਹਰਾ ਤੇ ਨੀਲਾ ਹੈਗਾ ਨਾ, ਤੁਸੀਂ ਆਪਣੇ ਘਰ ਕਰੋ, ਕੂੜਾ ਇਕੱਠਾ ਕਰੋ ਤੇ ਇੱਥੇ ਲਿਆ ਕੇ ਆ ਕੇ ਸੁੱਟ ਦੇਵੋ।
ਮਤਲਬ ਕਿਸੇ ਇੱਕ ਢੰਗ ਨਾਲ ਤਾਂ ਚਲੋ ਨਹੀਂ ਹੈਗੇ ਇਹਨਾਂ ਤੋਂ ਬੰਦੇ ਚਲਾਉਣ ਲਈ, ਕਿਸੇ ਢੰਗ ਦੇ ਨਾਲ ਲੋਕਾਂ ਦੀ ਵਰਤੋਂ ਦੇ ਵਿੱਚ ਆਣੇ ਗੱਡੀਆਂ।
ਇੰਨਾ ਕੁ ਤਾਂ ਇੰਨਾ। ਹਾਂ, ਅਸੀਂ ਸਪੋਰਟ ਇੰਨੀ ਕੁ ਕਰ ਸਕਦੇ ਹਾਂ, ਲੋਕ ਇੰਨੀ ਸਪੋਰਟ ਕਰ ਦੇਣਗੇ, ਇੱਕ ਤੇ ਉਹਨਾਂ ਦੀ ਸੈਰ ਹੋ ਜਾਏਗੀ, ਦੂਸਰੀ ਕੂੜਾ ਸੁੱਟ ਦੇਣਗੇ, ਇੰਨਾ ਕਰ ਸਕਦੇ ਹੈਗੇ, ਕਿਉਂਕਿ ਇਹ ਨਿਕੰਮੀ ਸਰਕਾਰ ਹੈਗੀ ਹੈ, ਬਿਲਕੁਲ ਥਿੜਗੇ ਦੀ ਸਰਕਾਰ ਹੈਗੀ ਆ ਕਿ ਇਹਨਾਂ ਨੇ ਲੋਕਾਂ ਦਾ ਪੈਸਾ ਵੇਸਟ ਕਰ ਦਿੱਤਾ। ਸਾਡੇ ਦੇਖੋ ਸੀਵਰੇਜਾਂ ਦੇ ਢੱਕਣ ਟੁੱਟੇ ਹੈਗੇ ਆ, ਟੋਏ ਪੈ ਗਏ ਹੈਗੇ ਆ, ਲੇਕਿਨ ਇਹਨਾਂ ਨੇ ਐਮਸੀਆਂ ਨੂੰ ਇੱਕ ਪੈਸਾ ਤੱਕ ਨਹੀਂ ਦਿੱਤਾ, ਲੇਕਿਨ ਇੱਥੇ 25 ਗੱਡੀਆਂ ਲਿਆ ਕੇ ਫਾਹ ਲਾ ਕੇ ਰੱਖ ਦਿੱਤੀਆਂ ਹੈਗੀਆਂ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਰਜਨੀ ਮੈਮ, ਗੱਲ ਕਰਾਂ ਜਦੋਂ ਗੱਡੀਆਂ ਦਾ ਉਦਘਾਟਨ ਵੀ ਕੀਤਾ ਗਿਆ ਤਾਂ ਉਸ ਵਕਤ ਵੀ, ਚਲੋ ਤੁਸੀਂ ਤਾਂ ਵਿਰੋਧੀ ਧਿਰ ਦੇ ਹੋ, ਸਾਡੀ ਤਾਂ ਆਪਾਂ ਇਹ ਕਹਿੰਦੇ ਹੁੰਦੇ, ਮੇਰੀ ਆਦਤ ਹੁੰਦੀ ਹੈ ਕਿ ਮੈਂ ਹਰ ਵਾਰ ਕਹਿੰਦਾ ਕਿ ਇਹ ਮਿੰਨੀ ਵਿਧਾਨ ਸਭਾ ਜੀ ਹੁਸ਼ਿਆਰਪੁਰ ਦੀ, ਸਾਡੇ ਹੁਸ਼ਿਆਰਪੁਰੀਆ ਦਾ ਸਾਰਾ ਦਾਰੋਮਦਾਰ ਇਸ ਨਾਲ ਜੁੜਿਆ ਹੋਇਆ, ਕਿਉਂਕਿ ਇੱਕ ਪੱਤਰਕਾਰ ਤੋਂ ਲੈ ਮੈਂ ਇੱਕ ਆਮ ਨਾਗਰਿਕ ਵੀ ਹਾਂ ਤਾਂ ਆਮ ਵੋਟਰ ਵੀ ਹਾਂ।
ਬਿਲਕੁਲ।
ਉਹਨਾਂ ਨੇ ਆਪਣੇ ਐਮਸੀ ਵੀ ਨਹੀਂ ਸੱਦੇ, ਉਹ ਵੀ ਨਾਰਾਜ਼ ਕਰਕੇ ਬੈਠ ਕੇ। ਲੱਗਦਾ ਨਹੀਂ ਕਿ ਸਾਰਿਆਂ ਨੂੰ 50 ਦੇ 50 ਵਾਰਡਾਂ ਦੇ ਐਮਸੀਆਂ ਨੂੰ ਜਿਹੜਾ ਬੁਲਾਇਆ ਜਾਂਦਾ, ਚਲੋ 47 ਵਾਰਡਾਂ ਦੇ, 48 ਵਾਰਡਾਂ ਦੇ ਐਮਸੀਆਂ ਨੂੰ ਬੁਲਾਇਆ ਜਾਂਦਾ, ਬੁਲਾ ਕੇ ਇੱਕ ਕੋਈ ਸਮੂਹਿਕ ਤੌਰ ਤੇ ਪ੍ਰੋਗਰਾਮ ਕਰਕੇ ਸਾਰੀ ਕੋਈ ਰਣਨੀਤੀ ਅਖਤਿਆਰ ਕਰਕੇ ਫਿਰ ਇਹ ਗੱਡੀਆਂ ਲੋਕਾਂ ਦੀ ਸੇਵਾ ਦੇ ਵਿੱਚ ਭੇਜੀਆਂ ਜਾਂਦੀਆਂ।
ਕਾਹਦੇ ਵਾਸਤੇ ਸੇਵਾ 'ਚ ਭੇਜੀਆਂ ਜਾਂਦੀਆਂ? ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਕਿ ਨਾ ਆਰਸੀਆਂ ਨਾ ਡਰਾਈਵਰ, ਉਦਘਾਟਨ ਕਿਸ ਚੀਜ਼ ਦਾ ਕਰਨਾ ਸੀਗਾ? ਉਦਘਾਟਨ ਦਾ ਕੀ ਮਤਲਬ ਹੁੰਦਾ? ਉਦਘਾਟਨ ਦਾ ਮਤਲਬ ਇਹ ਹੁੰਦਾ ਹੈਗਾ ਕਿ ਉਦਘਾਟਨ ਕਰ ਦਿੱਤਾ ਤੇ ਚੀਜ਼ ਨੂੰ ਵਰਤੋਂ ਵਿੱਚ ਲਗਾ ਦਿੱਤਾ ਜਾਵੇ, ਲੇਕਿਨ ਇਹਨਾਂ ਨੇ ਉਦਘਾਟਨ ਕਰਕੇ ਚੋਰਾਂ ਦੀ ਤਰ੍ਹਾਂ ਗੱਡੀਆਂ ਜਿਹੜੀਆਂ ਹੈਗੀਆਂ ਪਿੱਛੇ ਖੜੀਆਂ ਕਰ ਦਿੱਤੀਆਂ। ਇਹ ਇਸ ਚੀਜ਼ ਤੋਂ ਅਸੀਂ ਸਾਡੀ ਸਮਝ ਤੋਂ ਪਰੇ ਹੈਗੀ ਹੈ। ਇਹ ਚੀਜ਼ ਕੀ ਚੀਜ਼ ਇਹਨਾਂ ਨੇ ਕੀਤੀ ਹੈਗੀ ਹੈ ਕਿ ਇਹਨਾਂ ਦੇ ਮਨ ਵਿੱਚ ਕੀ, ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਕੋਈ ਫਰੇਬ ਹੈ, ਕੀ ਚੀਜ਼ ਹੈਗੀ ਹੈ ਕਿ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਪਿੱਛੇ, ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਹੈਗਾ। ਇਹ ਇੱਕ ਹਾਊਸ ਦੀ ਮੀਟਿੰਗ ਮੈਂ ਕਹਿੰਦੀ ਹਾਂ ਕਿ ਰੱਖਣ ਤੇ ਉਹਦੇ ਵਿੱਚ ਸਾਡਾ ਮੁੱਦਾ ਹੋਏਗਾ ਆਪੋਜੀਸ਼ਨ ਦਾ। ਆਪੋਜੀਸ਼ਨ ਦਾ ਮੁੱਦੇ ਵਾਲੀ ਤਾਂ ਇਹਦੇ ਵਿੱਚ ਗੱਲ ਹੀ ਨਹੀਂ ਹੈਗੀ। ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਲੱਗਣਾ ਚਾਹੀਦਾ ਇਹਨਾਂ ਦੀ ਕਰਤੂਤ ਕਿ ਇਹਨਾਂ ਨੇ 25 ਗੱਡੀਆਂ ਲਿਆਂਦੀਆਂ ਹੈਗੀਆਂ ਤੇ ਚੋਰਾਂ ਦੀ ਤਰ੍ਹਾਂ। ਇਹਨਾਂ ਨੂੰ ਐਡੀ ਕਾਹਲੀ ਕੀ ਸੀਗੀ ਜਦ ਉਹਨਾਂ ਕੋਲ ਡਰਾਈਵਰ ਨਹੀਂ ਸੀ ਹੈਗੇ, ਆਰਸੀ ਨਹੀਂ ਸੀ ਹੈਗੀ, ਤੇ ਇਹਨਾਂ ਨੂੰ ਕੀ ਜ਼ਰੂਰਤ ਸੀਗੀ ਕਿ ਗੱਡੀਆਂ ਖਰੀਦਣ ਦੀ ਜ਼ਰੂਰਤ ਪੈ ਗਈ ਇਹਨਾਂ ਨੂੰ? ਨਹੀਂ ਖਰੀਦੇ, ਪੈਸਾ ਕਿਉਂ ਫਾਹ ਲਾਤਾ? ਉਹ ਐਮਸੀਆਂ ਨੂੰ ਦੇ ਦਿੰਦੇ 2-2 4-4 ਲੱਖ, ਅਸੀਂ ਆਪਣੇ ਜਿਹੜਾ ਆਪਣੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੈਗੀਆਂ ਉਹਨਾਂ ਦਾ।
ਕਹਿੰਦੇ 15-15 ਲੱਖ ਦਾ ਅਨਾਉਂਸਮੈਂਟ ਕੀਤੀ ਤਾਂ ਸੀ ਮੰਤਰੀ ਸਾਹਿਬ ਨੇ ਉਦੋਂ ਜਦ ਭੁੰਜੇ ਬਹਿ ਗਏ ਸੀ ਤੁਸੀਂ,
ਅੱਛਾ,
ਕੁਝ ਵੀ ਨਹੀਂ ਮਿਲਿਆ ਜੀ,
ਮਿਲੇ ਨਹੀਂ
ਨਹੀਂ, ਹਾਂਜੀ, ਸਾਰੇ ਮਿਲ ਗਿਆ ਸਰ, ਲਾ ਵੀ ਦਿੱਤੇ ਆ।
ਕੁਝ ਵੀ ਨਹੀਂ ਮਿਲਿਆ ਜੀ।
ਹਾਂ, ਜਿਵੇਂ ਇਹਨਾਂ ਦਿੱਤੇ ਉਵੇਂ ਅਸੀਂ ਲਾ ਦਿੱਤੇ ਆ। ਹਾਂਜੀ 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 ਹਾਂਜੀ, ਬਿਲਕੁਲ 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 ਸਰ, ਐਦਾਂ ਨਹੀਂ ਹੋਣਾ।
ਗੱਲੀ ਬਾਤੀ ਹਵਾ 'ਚ ਜੀ।
ਦੇਖੋ, ਜੇ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਹੈਗੀ ਆ।
ਪੰਜਾਬੀ 'ਚ ਚੇਤਨ ਜੀ, ਪੰਜਾਬੀ 'ਚ
ਅੱਛਾ, ਇਸ ਤਰ੍ਹਾਂ ਦੀ ਸਿਆਸਤ,
ਸਰ, ਮੈਂ ਇੱਕ ਗੱਲ ਹੋਰ ਕਵਾਂਗੀ, ਇੱਕ ਗੱਲ
ਮੈਂ ਤੁਹਾਡੀ ਗੱਲ ਨੂੰ ਕੱਟਦੇ ਹੋਏ।
ਇਸ ਤਰ੍ਹਾਂ ਦੀ ਸਿਆਸਤ ਵੇਖੀ ਸੀ ਕਦੇ ਤੁਸੀਂ ਜਿੱਦਾਂ ਦੀ ਹੁਣ ਹੋ ਰਹੀ ਆ?
ਬਿਲਕੁਲ ਦੇਖੀ ਸਰ, ਬਿਲਕੁਲ ਦੇਖੀ। ਜਿੰਪਾ ਜੀ ਨੂੰ ਆਪਣਾ ਟਾਈਮ ਭੁੱਲ ਗਿਆ। ਇੱਕ ਲਾਈਟ ਦੇ ਉੱਤੇ ਮੈਂ ਗਵਾਹ ਹੈਗੀ ਆ, ਇੱਕ ਸਟਰੀਟ ਲਾਈਟ ਦੇ ਉੱਤੇ ਇੱਕ ਘੰਟਾ ਬੋਲੇ ਸੀਗੇ ਜਦੋਂ ਮੰਤਰੀ ਸਾਹਿਬ ਸੀਗੇ ਅਰੋੜਾ ਜੀ। ਇਹਨਾਂ ਨੂੰ ਉਹ ਟਾਈਮ ਭੁੱਲ ਗਿਆ ਗਿਆ। ਇੱਕ ਇੱਕ ਮਤਲਬ ਕਿ ਹਾਰ ਕੇ ਸਾਨੂੰ ਅਸੀਂ ਹੱਥ ਜੋੜ ਕੇ ਕਿਹਾ ਸੀਗਾ ਕਿ ਬਸ ਕਰੋ ਭਾਜੀ, ਸਾਡੀ ਵਾਰੀ ਵੀ ਆਣੀ ਆ, ਅਸੀਂ ਵੀ ਬੋਲਣਾ। ਸਟਰੀਟ ਲਾਈਟ ਦੇ ਉੱਤੇ ਇੱਕ ਘੰਟਾ ਉਹਨਾਂ ਨੇ ਵੇਸਟ ਕਰ ਦਿੱਤਾ ਸੀਗਾ, ਠੀਕ ਹੈ, ਕਿ ਸਟਰੀਟ ਲਾਈਟ ਨਹੀਂ ਲੱਗੀ ਹੈਗੀ। ਅੱਜ ਤੁਸੀਂ ਕੀ ਕਰ, ਤੁਸੀਂ ਐਮਸੀ ਤੋਂ ਮੰਤਰੀ ਬਣੇ ਹੈਗੇ ਹੋ, ਤੁਸੀਂ ਇਹਨਾਂ ਸਾਰੀਆਂ ਜਿਹੜੀਆਂ ਸਾਰੀਆਂ ਇਹਨਾਂ ਬਰੀਕੀਆਂ ਦੇ ਵਿੱਚੋਂ ਨਿਕਲੇ ਹੈਗੇ ਹੋ, ਤੁਹਾਨੂੰ ਪਤਾ ਕੀ ਕਮਜ਼ੋਰੀਆਂ ਹੈਗੀਆਂ nagar nigam ਦੀਆਂ, ਤੁਹਾਨੂੰ ਸੁਧਾਰ ਕਰਨਾ ਚਾਹੀਦਾ ਸੀਗਾ, ਪਰ ਤੁਸੀਂ ਇਹਨਾਂ ਤੋਂ ਸਾਰਿਆਂ ਤੋਂ ਉੱਪਰ ਨਿਕਲ ਗਏ। ਤੁਸੀਂ ਅਰੋੜਾ ਜੀ ਨੂੰ ਕਹਿੰਦੇ ਸੀਗੇ ਇਹ ਕੰਮ ਨਹੀਂ ਕੀਤਾ, ਉਹ ਕੰਮ ਨਹੀਂ ਕੀਤਾ, ਤੁਸੀਂ ਕੀ ਕੀਤਾ? ਕੋਈ ਇੱਕ ਕੰਮ ਦੱਸ ਦੇਣ ਕਿ ਜਦੋਂ ਦੇ ਮੰਤਰੀ ਬਣੇ ਕੋਈ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੰਮ ਕੀਤਾ ਹੋਵੇ ਇਹਨਾਂ ਨੇ।
ਪਵਿੱਤਰ ਜੀ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਮੰਤਰੀ ਸਾਹਿਬ ਕੋਈ ਇੱਕ ਕੰਮ ਹੀ ਗਿਣਵਾ ਦੇਣੇ। ਪਹਿਲਾਂ ਆਰਤੀ ਵਾਲੀ ਥਾਲੀ ਉਧਰ ਫੜਾ ਦਿਓ ਜੀ, ਕਿ ਇੱਕ ਹੀ ਕੰਮ ਕਹਿੰਦੇ ਗਿਣਾ ਦੇਣ ਜਦੋਂ ਦੇ ਮੰਤਰੀ ਬਣੇ ਹੋਏ 2.5 ਸਾਲਾਂ ਦੇ ਵਿੱਚ। ਤੁਸੀਂ ਆਰਟੀਆਈ ਵੀ ਪਾਈ ਸੀਗੀ ਹਾਲਾਂਕਿ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਜਿਹੜਾ ਆਰਤੀ ਕੀਤੀ ਹੈ, ਪਰਮਾਤਮਾ ਅੱਗੇ ਹੱਥ ਜੋੜੇ ਬੇਨਤੀ ਕੀਤੀ ਵੀ ਪਰਮਾਤਮਾ ਮੰਤਰੀ ਨੂੰ ਸਮੱਤ ਬਖਸ਼ੇ, ਜਿਹੜਾ ਲੋਕਾਂ ਦਾ ਪੈਸਾ ਫਜ਼ੂਲ ਨਾ ਖਰਚੇ। ਦੇਖੋ, ਅਮਰੀਕਾ ਤੋਂ ਬਾਅਦ ਮੈਂ ਬੜਾ ਗਿਨੀਜ਼ ਬੁੱਕ 'ਚ ਇਹ ਮਤਲਬ ਚੀਜ਼ ਲਿਖੀ ਜਾਣੀ ਹੈ, ਅਮਰੀਕਾ ਤੋਂ ਬਾਅਦ ਜੇ ਕੋਈ ਟੈਕਨੋਲੋਜੀ ਆਈ ਸਾਡੇ ਹੁਸ਼ਿਆਰਪੁਰ 'ਚ ਆਈ ਹੈ, ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਆਈ। ਬਿਨਾਂ ਡਰਾਈਵਰਾਂ ਤੋਂ ਸਿਰਫ ਜਿਹੜੀਆਂ ਗੱਡੀਆਂ ਉਹ ਅਮਰੀਕਾ 'ਚ ਹੀ ਚੱਲਦੀਆਂ।
ਟੈਸਲਾ
ਹਾਂ, ਇਹ ਟੈਸਲਾ ਗੱਡੀਆਂ, ਇਹ ਵਿਦਆਊਟ ਡਰਾਈਵਰਸ ਤੋਂ ਗੱਡੀਆਂ ਚੱਲਦੀਆਂ। ਅਮਰੀਕਾ ਤੋਂ ਬਾਅਦ hoshiarpur 'ਚ ਆਈਆਂ। ਮੰਤਰੀ ਦੀ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਦੇਣ ਹੈ।
ਦੇਖੋ, ਤੁਸੀਂ ਦੇਖੋ ਵੀ ਉਹ ਬੰਦਾ ਕਿੰਨਾ ਕੁ ਕ੍ਰੈਡਿਟ ਸੀਕਰ ਬੰਦਾ ਹੈ ਵੀ ਜਿਨ੍ਹਾਂ ਚੀਜ਼ਾਂ ਦੀਆਂ ਆਰਸੀਆਂ ਨਹੀਂ ਆਈਆਂ, ਪੋਲਿਊਸ਼ਨ ਸਰਟੀਫਿਕੇਟਸ ਨਹੀਂ ਆਏ, ਆਰਟੀਏ ਵੱਲੋਂ ਕਲੀਅਰੈਂਸ ਨਹੀਂ ਆਈ, ਯਾਰ ਤੁਸੀਂ ਉਹਨਾਂ ਦਾ ਉਦਘਾਟਨ ਕਰਨ ਬਹਿ ਗਏ।
ਅੱਛਾ, ਇਹਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਅਫਸਰ ਸਾਹਿਬਾਨਾਂ ਦੀ ਵੀ ਜਵਾਬਦੇਹੀ ਚਾਹੀਦੀ ਸੀ? ਅਫਸਰਾਂ ਨੂੰ ਤਾਂ ਪਤਾ ਸੀ, ਦੱਸਿਆ ਜਾ ਸਕਦਾ ਸੀਗਾ, ਜਾਂ ਉਹ ਇੱਕ ਅਲੱਗ ਵਿਸ਼ਾ ਕਿ ਦੱਸਣ ਦੇ ਬਾਵਜੂਦ ਵੀ ਜਿਹੜਾ ਮੰਤਰੀ ਸਾਹਿਬ ਨਾ ਮੰਨੇ ਹੋਣ, ਕਿਉਂਕਿ ਉਹ ਖਬਰਾਂ ਦੇ ਸ਼ੌਕੀਨ ਨੇ, ਝੰਡੀਆਂ ਦਿਖਾਉਣ ਦੇ ਸ਼ੌਕੀਨ ਨੇ ਜੀ।
ਦੇਖੋ, ਇਦਾਂ ਨਹੀਂ ਹੋ ਸਕਦਾ ਵੀ ਦੇਖੋ, ਜਿਹੜੇ ਅਫਸਰ ਹੁੰਦੇ ਨਾ, ਜਿਹੜਾ ਕੋਈ ਕਮਿਸ਼ਨਰ ਲੈਵਲ ਤੇ ਬੈਠਾ, ਕੋਈ ਜੇਈ ਹੈ, ਕੋਈ ਐਕਸੀਅਨ ਹੈ, ਕੋਈ ਐਸਈ ਹੈ, ਉਹ ਆਖਰ ਕਿਤੇ ਨਾ ਕਿਤੇ ਉਹ ਬੰਦਾ ਜਾ ਕੇ ਪਹੁੰਚਦਾ। ਉਹਨਾਂ ਨੇ ਨੌਲੇਜ ਜ਼ਰੂਰ ਲਿਆਂਦਾ ਹੋਊਗਾ ਵੀ ਮੰਤਰੀ ਸਾਹਿਬ ਇਹਦੇ ਪੇਪਰ ਹੈ ਨਹੀਂਗੇ। ਮੇਰੇ ਸੁਣਨ 'ਚ ਇਹ ਆ ਵੀ ਮੰਤਰੀ ਸਾਹਿਬ ਕੋਈ ਕੰਮ ਆਏ ਸੀਗੇ, ਉਸ ਤੋਂ ਬਾਅਦ ਇਹਨਾਂ ਨੇ ਗੱਡੀਆਂ ਖੜੀਆਂ ਦੇਖੀਆਂ, ਕਹਿੰਦੇ ਜੀ ਲਿਆਓ ਹਰੀ ਝੰਡੀ ਦੇਈਏ। ਮੇਨ ਬੇਸਿਕਲੀ ਗੱਲ ਇਹ ਹੋਈ ਆ ਵੀ
ਮੇਰੇ ਸੁਣਨ ਵਿੱਚ ਆਇਆ ਸੀਗਾ ਕਿ ਖੁੱਲਾ ਦਰਬਾਰ ਉਹ ਸ਼ਾਇਦ ਇੱਕ ਵਾਰ ਮੁੜ ਤੋਂ ਲਗਾ ਰਹੇ ਨੇ, ਤਾਂ ਉਸ ਦੇ ਰਿਗਾਰਡਿੰਗ ਜਿਹੜੀ ਉਹ ਅਫਸਰ ਸਾਹਿਬਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਹੋਏ ਸਨ, ਤਾਂ ਗੱਡੀਆਂ ਤੇ ਜਦੋਂ ਨਿਗਾਹ ਪੈ ਗਈ ਤਾਂ ਉਹ ਕਹਿੰਦੇ ਲਿਆਓ ਫਿਰ ਝੰਡੀ ਦਿਖਾ ਦਿੰਦੇ ਆ।
ਝੰਡੀ ਬਿਲਕੁਲ ਬਿਲਕੁਲ ਇਦਾਂ ਹੀ ਹੋਈ। ਆਏ ਕੋਈ ਆਪਣੇ ਕੰਮ ਸੀਗੇ, ਉਹਨਾਂ ਨੇ ਗੱਡੀਆਂ ਖੜੀਆਂ ਦੇਖੀਆਂ, ਉਹਨੂੰ ਝੰਡੀ ਦੇ ਦਿੱਤੀ। ਔਰ ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ, ਕਿਤੇ ਨਾ ਕਿਤੇ corporation ਕੋਲ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂਗਾ। ਇਹਨਾਂ ਨੇ 50 ਜਿਹੜੇ 25 ਗੱਡੀਆਂ ਆ ਗਈਆਂ, 25 ਹਜੇ ਹੋਰ ਆਉਣੀਆਂ, ਟੋਟਲ 50 ਗੱਡੀਆਂ ਆਉਣੀਆਂ। ਜੇ ਇਸ corporation ਕੋਲ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂਗਾ, ਉਹਨਾਂ ਨੇ ਜਿਹੜੇ ਡਰਾਈਵਰ ਰੱਖਣੇ ਆ, ਉਹ ਉਹਨਾਂ ਨੂੰ ਤਨਖਾਹਾਂ ਕਿੱਥੋਂ ਦੇਣੀਆਂ, ਡਿਵੈਲਪਮੈਂਟ ਕਿੱਥੋਂ ਦੇਣੀ? ਦੇਖੋ, ਹੁਸ਼ਿਆਰਪੁਰ ਦੇ ਜਿਹੜਾ nagar nigam ਦਾ ਖਜ਼ਾਨਾ, ਪਹਿਲੀ ਗੱਲ ਤਾਂ ਇਹ ਇਤਿਹਾਸ ਦਾ ਪਹਿਲਾ ਮੰਤਰੀ ਹੈ ਜਿਹੜਾ nagar nigam ਦੇ ਪੈਸਿਆਂ ਦੇ ਉੱਤੇ ਸਰਵਾਈਵ ਕਰ ਰਿਹਾ। He is the first minister ਜਿਹੜਾ ਮਤਲਬ ਰੱਬ ਦੇ ਆਸਰੇ ਤੇ ਕਮੇਟੀ ਦੇ ਆਸਰੇ ਬੰਦਾ ਚੱਲ ਰਿਹਾ, ਉਹ ਕਮੇਟੀ ਦੇ ਪੈਸਿਆਂ ਤੇ ਚੱਲਦਾ ਪਿਆ। ਦੇਖੋ, ਦੂਜੀ ਜੀ ਆਪਾਂ ਗੱਲ ਕਰੀਏ ਪੈਸਿਆਂ ਦੀ ਦੁਰਵਰਤੋਂ ਕਿੱਦਾਂ ਹੁੰਦੀ ਵੀ, ਅੱਜ ਤੁਸੀਂ ਦੇਖਿਆ ਹੋਣਾ ਚੌਂਕਾਂ 'ਚ ਜਾ ਕੇ ਝੰਡੇ ਲੱਗੇ ਪਏ ਨੈਸ਼ਨਲ ਫਲੈਗ, ਉਹਨਾਂ ਨੂੰ ਬਰਸਾਤਾਂ ਦੇ ਮੌਸਮ ਕਰਕੇ, ਮੇਰੇ ਸੁਣਨ ਚ ਆਇਆ, ਕਹਿੰਦੇ ਜੀ ਉਹ ਬਰਸਾਤਾਂ ਦੇ ਮੌਸਮ ਕਰਕੇ ਫਟ ਜਾਂਦੇ।
ਮੇਰੀ ਗੱਲਬਾਤ ਹੋਈ ਸੀ ਬਕਾਇਦਾ ਅਸਿਸਟੈਂਟ ਕਮਿਸ਼ਨਰ ਦੇ ਨਾਲ, ਉਹ ਕਹਿੰਦੇ ਹਵਾਵਾਂ ਹਨੇਰੀਆਂ ਬਹੁਤ ਚੱਲਦੀਆਂ ਨੇ ਤੇ ਝੰਡੇ ਫਟ ਜਾਂਦੇ ਨੇ, ਇਸ ਕਰਕੇ ਉਤਾਰੇ ਗਏ ਨੇ।
ਤੁਸੀਂ ਸੋਨਾਲੀਕਾ ਦੇ ਮੋਹਰੇ ਨਹੀਂ ਲੱਗਾ? ਜਾ ਕੇ ਕੈਮਰਾ ਲੈ ਜਾਓ, ਸੋਨਾਲੀਕਾ ਦੇ ਮੂਹਰੇ ਲੱਗਾ ਨਹੀਂ ਪਿਆ? ਦੋ ਲੱਗੇ ਵੇ ਮੇਰੇ ਸ਼ਾਇਦ, ਉੱਥੋਂ ਕੋਈ ਨਹੀਂ ਉਤਰਿਆ। ਕਦੀ ਬਾਰਡਰ ਦੇ ਉੱਤੋਂ ਉਤਰਿਆ ਕਦੀ ਝੰਡਾ? ਉੱਥੇ ਵੀ ਮੌਸਮ ਇਦਾਂ ਦੇ ਵੀ ਮੌਸਮ ਹੈਗੇ ਜਿੱਥੇ -20 20 ਡਿਗਰੀ ਟੈਂਪਰੇਚਰ ਰਹਿੰਦਾ।
ਉੱਥੇ ਵੀ ਕਰਪਸ਼ਨ ਹੈ ਫਿਰ ਤਾਂ ਨਜ਼ਰ ਆ ਰਹੀ ਹੈ।
ਬਿਲਕੁਲ ਕਰਪਸ਼ਨ ਹੈ। ਜੇ ਬਾਰ-ਬਾਰ ਝੰਡੇ ਫਟਦੇ ਪਏ, ਕਾਹਤੋਂ ਫਟਦੇ ਪਏ? ਇੰਨੀ ਲੋਅਰ ਕੁਆਲਿਟੀ ਆਪਾਂ ਕਾਹਤੋਂ ਲੈਣੀ? ਅਸੀਂ ਜੇ ਆਪਣੇ ਦੇਸ਼ ਨਾਲ ਹੀ ਸਮਝੌਤਾ ਕਰੀ ਜਾਂਦੇ ਪਏ ਹਾਂ, ਆਪਾਂ ਤਿਰੰਗੇ ਦੀ ਬੇਇੱਜ਼ਤੀ ਕਰੀ ਜਾਂਦੇ ਪਏ ਹਾਂ, ਤਾਂ ਸਾਨੂੰ ਇੱਧਰ ਕੰਮ ਕਰਨ ਦੀ ਲੋੜ ਹੀ ਹੈ ਨਹੀਂਗੀ। ਵੀ ਜਿੱਥੇ ਦੇਖੋ, ਜਿੰਨੀ ਦੇਰ ਤੱਕ ਇਹਨਾਂ ਚੀਜ਼ਾਂ ਦੀਆਂ ਆਰਸੀਆਂ ਪੂਰੀਆਂ ਨਹੀਂ ਸੀ ਹੁੰਦੀਆਂ, ਜਿੰਨੀ ਦੇਰ ਤੱਕ ਇਹਨਾਂ ਦਾ ਪ੍ਰੋਪਰ ਪ੍ਰੋਸੀਜਰ ਫੋਲੋ ਨਹੀਂ ਸੀ ਹੁੰਦਾ, ਮੇਰੇ ਹਿਸਾਬ ਦੇ ਨਾਲ ਉਨੀ ਦੇਰ ਤੱਕ ਇਹਨਾਂ ਗੱਡੀਆਂ ਦਾ ਉਹ ਕਰਨਾ ਨਹੀਂ ਸੀ ਬਣਦਾ। ਬਾਕੀ ਜਿੱਥੇ ਗੱਲ ਹੈ 50 25 ਗੱਡੀਆਂ ਦੀ ਗੱਲ ਕਰਦੇ ਪਏ ਆ, ਇਹ ਬੈਕ ਸਾਈਡ ਤੇ ਖੜੀਆਂ ਕੀਤੀਆਂ। ਮੈਂ ਇਹ ਚਾਹੁੰਦਾ ਵੀ ਇਹ ਜਿਹੜੀਆਂ ਚੀਜ਼ਾਂ ਇੱਕੋ ਪਾਰਕ 'ਚ ਖੜੀਆਂ ਕੀਤੀ ਜਾਣੀਆਂ। ਜਿੱਦਾਂ 74 75 ਲੱਖ ਰੁਪਇਆ ਉੱਥੇ ਲੱਗਾ ਪਾਰਕ ਦੇ ਉੱਤੇ, 42 43 ਲੱਖ ਰੁਪਇਆ ਲੱਗਾ, ਇਦਾਂ ਹੀ ਇਹ ਚੀਜ਼ ਉੱਥੇ ਖੜੀ ਹੁੰਦੀ, ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ। ਤੁਸੀਂ ਦੇਖੋ ਜਾ ਕੇ ਉੱਥੇ ਹਾਲਾਤ ਕੀ ਹੈ। ਕੋਈ ਕਹਿ ਸਕਦਾ, ਮੰਤਰੀ ਆਪਣੇ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਦੱਸ ਦੇਵੇ ਵੀ 43 ਲੱਖ ਰੁਪਇਆ ਲੱਗਾ ਲੱਗਦਾ? ਤੁਸੀਂ ਕਿਸੇ ਵਾਰਡ 'ਚ 43 ਲੱਖ ਰੁਪਇਆ ਲਾਓ, ਤੁਹਾਨੂੰ ਪਤਾ ਲੱਗਦਾ ਵੀ ਗੱਲ। ਤੁਸੀਂ ਦੇਖੋ, ਅੱਜ ਸਾਲ 7-8 ਮਹੀਨੇ ਹੋ ਗਏ ਸਟਰੀਟ ਲਾਈਟਾਂ ਦੇ ਮਤੇ ਪਏ ਨੂੰ। ਉਹ ਕਹਿੰਦੇ ਜੀ ਪਵਿੱਤਰ ਵਾਲੇ ਵਾਰਡ ਦਾ ਦੁਬਾਰਾ ਸਰਵੇ ਕਰਨਾ, 176 75 ਲਾਈਟਾਂ ਲੱਗ ਨਹੀਂ ਸਕਦੀਆਂ। ਦੋ ਤਿੰਨ ਹੋਰ ਵਾਰਡ ਹੈਗੇ ਆ ਜਿੱਥੇ ਸਿਰਫ ਇਸ ਗੱਲ ਤੋਂ ਉੱਤੇ ਰੋਕਿਆ ਵੀ ਉਹਨਾਂ ਨੇ ਸਰਵੇ ਜ਼ਿਆਦਾ ਦੁਬਾਰਾ ਕਰਨੇ, ਉਹਨਾਂ ਨੇ ਲਾਈਟਾਂ ਜ਼ਿਆਦਾ ਲਵਾਈਆਂ।
ਤੁਸੀਂ ਟੀਕੇ, ਦਾਰੂ ਦੇਖੋ, ਉੱਥੇ ਜਾ ਕੇ ਕੀ ਕੀ ਚੀਜ਼ਾਂ ਦੇਖੀਆਂ, ਤੁਸੀਂ ਕੈਮਰੇ ਤੇ ਰਿਕਾਰਡ ਨਹੀਂ ਕਰ ਸਕਦੇ, ਉਹ ਚੀਜ਼ਾਂ ਉੱਥੇ ਡਿੱਗੀਆਂ ਪਈਆਂ।
ਜੀ ਸਿੱਧੂ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ ਦੁਬਾਰਾ ਤੋਂ?
ਸਭ ਤੋਂ ਪਹਿਲਾਂ ਤਾਂ ਚੇਤਨ ਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਤੁਸੀਂ ਸਾਡੇ ਕਾਂਗਰਸ ਪਾਰਟੀ ਨੂੰ ਛੱਡ ਕੇ ਕੌਂਸਲਰ ਗਏ ਸੀ, ਬੜੇ ਹੀ ਚਾਅ ਔਰ ਉਤਸ਼ਾਹ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ, ਮੈਂ ਉਹਨਾਂ ਨੂੰ ਬਾਗੀ ਨਹੀਂ ਕਵਾਂਗਾ, ਉਹ ਵਿਚਾਰੇ ਬੇਬਸ ਹੈ।
ਉਹ ਵੀ ਉਹਨਾਂ 'ਚ ਵੀ ਕੋਈ ਬਾਗੀ ਹੋਏ ਹੋ ਆ।
ਅਸੀਂ ਤਾਂ ਆਪੋਜੀਸ਼ਨ 'ਚ ਬੈਠੇ ਬੇਬਸ ਆ ਨਾ ਕਿ ਸਾਡੀ ਕਿਤੇ ਸੁਣਾਈ ਨਹੀਂ। ਉਹ ਸਰਕਾਰ ਦੇ ਵਿੱਚ ਬੈਠੇ ਹੋਏ ਭਟਕੀਆਂ ਆਤਮਾਵਾਂ ਦੀ ਤਰ੍ਹਾਂ ਕਦੀ ਇੱਧਰ ਕਦੀ ਉੱਧਰ ਘੁੰਮ ਰਹੇ ਆ, ਹੱਥ ਪੱਲਾ ਉਹਨਾਂ ਨੂੰ ਵੀ ਕਿਤੇ ਨਹੀਂ ਪੈ ਰਿਹਾ। ਮੰਤਰੀ ਵੱਲੋਂ ਉਹਨਾਂ ਦੀ ਵੀ ਕੋਈ ਸੁਣਾਈ ਨਹੀਂ ਹੋ ਰਹੀ, ਨਾ mayor ਸਾਹਿਬ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਹੋ ਰਹੀ ਆ। ਮੇਰੀ ਤਾਂ ਪੂਰੀ ਸਮੁੱਚੀ ਟੀਮ ਵੱਲੋਂ, ਕਾਂਗਰਸੀ ਕੌਂਸਲਰਾਂ ਵੱਲੋਂ ਮੰਤਰੀ ਸਾਹਿਬ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਹਨਾਂ ਗੱਡੀਆਂ ਦਾ ਕੁਝ ਕੀਤਾ ਜਾਵੇ, ਸਾਡੇ ਪੈਸਿਆਂ ਦਾ, ਸਾਡੀ corporation ਦੇ ਪੈਸਿਆਂ ਦੀ ਇਸ ਤਰ੍ਹਾਂ ਦੁਰਵਰਤੋਂ ਨਾ ਕੀਤੀ ਜਾਵੇ। ਔਰ ਮੈਂ ਇੱਥੇ ਲਾਸਟ ਵਿੱਚ ਇੱਕੋ ਹੀ ਪੁਆਇੰਟ ਕਰਨਾ ਚਾਹੁੰਦਾ ਕਿ ਜਿੱਥੇ ਬਾਰ-ਬਾਰ ਜਾ ਕੇ ਤੁਸੀਂ ਰੀਬਨ ਕੱਟਦੇ ਸੀ, ਇੱਕ ਹਰਗੋਬਿੰਦ ਨਗਰ ਮੇਰੇ ਵਾਰਡ ਦੇ ਵਿੱਚ ਮਹੱਲਾ, ਉਹਦੀ ਤਰਸਯੋਗ ਹਾਲਤ ਦੇ ਉੱਤੇ ਥੋੜ੍ਹਾ ਬਹੁਤ ਰਹਿਮਦਿਲੀ ਦਿਖਾ ਕੇ ਉੱਥੇ ਕੁਝ ਕੰਮ ਕਰਵਾ ਦਿਓ। ਲੋਕਾਂ ਦਾ ਉੱਥੇ ਜੀਣਾ ਇੰਨਾ ਕੁ ਮੁਹਾਲ ਹੋਇਆ, ਛੱਪੜ ਲੱਗੇ ਹੋ ਉੱਥੇ, ਨਾ ਕੋਈ ਰੋਡ, ਨਾ ਕੋਈ ਸੀਵਰੇਜ, ਨਾ ਕੋਈ ਵਾਟਰ ਸਪਲਾਈ, ਬੜਾ ਬੁਰਾ ਹਾਲ ਹੈ, ਛੱਪੜ ਲੱਗੇ ਹੋਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫੇਰ ਮੰਤਰੀ ਸਾਹਿਬ ਦੀ ਅੱਗੇ ਰਿਕੁਐਸਟ ਕਰਦਾ ਕਿ ਇਹਨਾਂ ਗੱਡੀਆਂ ਦੇ ਉੱਤੇ ਜਿਹੜੀਆਂ ਤੁਸੀਂ ਕਰੋੜਾਂ ਰੁਪਈਏ ਖਰਚ ਕੇ corporation ਦੇ ਪਿਛਲੇ ਪਾਸੇ ਚੋਰ ਰਸਤੇ ਤੇ ਖੜੀਆਂ ਕਰ ਦਿੱਤੀਆਂ, ਇਹਨਾਂ ਨੂੰ ਡਰਾਈਵਰ ਮੁਹੱਈਆ ਕਰਾਏ ਜਾਣ ਔਰ ਇਹਨਾਂ ਦੇ ਕਾਗਜ਼ ਪੱਤਰ ਕੰਪਲੀਟ ਕਰਾ ਕੇ, ਜੇ ਤੁਸੀਂ ਨਹੀਂ ਕਰ ਸਕਦੇ ਤਾਂ ਇੱਕ ਇੱਕ ਕੌਂਸਲਰ ਨੂੰ ਇੱਕ ਇੱਕ ਗੱਡੀ ਦੇ ਦਿੱਤੀ ਜਾਵੇ, ਅਸੀਂ ਆਪੇ ਪ੍ਰਬੰਧ ਕਰ ਲਵਾਂਗੇ। ਅਸੀਂ ਸੇਵਾ ਲਈ ਬਣੇ ਆ ਨਾ, ਤਾਂ ਅਸੀਂ ਗੱਡੀ ਵੀ ਆਪ ਚਲਾ ਲਾਂਗੇ, safayi ਦਾ ਆਪ ਪ੍ਰਬੰਧ ਕਰ ਲਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ, ਕੀ ਕਹਿੰਦੇ ਹੋ?
ਦੇਖੋ, ਮੈਂ ਤਾਂ ਸ਼ਾਰਟ, ਬਿਲਕੁਲ ਸ਼ਾਰਟ, ਤੁਹਾਡੇ ਚੈਨਲ ਦੇ ਥਰੂ ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਰੈਵਨਿਊ ਦੇ ਨਾਲ ਨਾਲ ਜਿਹੜੇ ਹੋਰ ਪੋਰਟਫੋਲੀਓ ਦਿੱਤੇ, ਨਾਲ ਗੋਲੀ ਮਹਿਕਮਾ ਵੀ ਦਿੱਤਾ ਜਾਵੇ।
ਛੋਟੀ ਰੱਖਿਓ ਗੱਲ।
ਇਹ ਹੁਸ਼ਿਆਰਪੁਰ ਨੂੰ ਹੁਣ ਤੱਕ 2.5 ਸਾਲ ਗੋਲੀਆਂ ਹੀ ਮਿਲੀਆਂ, ਗੋਲੀਆਂ ਤੇ ਇੱਕ ਉਦਘਾਟਨ ਮਿਨਿਸਟਰੀ ਦਾ ਇਹਨਾਂ ਨੂੰ ਪੋਰਟਫੋਲੀਓ ਦਿੱਤਾ ਜਾਵੇ, ਉਹਨਾਂ ਨੂੰ ਨਵਾਜਿਆ ਜਾਵੇ ਤਾਂ ਕਿ ਜਿਹੜੇ ਹੁਸ਼ਿਆਰਪੁਰ ਦੇ ਲੋਕ ਉਹਨਾਂ ਨੂੰ ਪਤਾ ਲੱਗੇ ਵੀ ਮੰਤਰੀ ਸਾਡਾ ਕਿੰਨੀਆਂ ਕਿੰਨੀਆਂ ਗੋਲੀਆਂ ਦਿੰਦਾ।
ਜੀ। ਸੋ ਇਹ ਸਨ ਕਾਂਗਰਸੀ ਕੌਂਸਲਰ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਪੂਰਾ ਧੋ ਕੇ ਰੱਖ ਦਿੱਤਾ ਹੋਇਆ ਇਹਨਾਂ ਕਾਂਗਰਸੀ ਕੌਂਸਲਰਾਂ ਵੱਲੋਂ ਮੰਤਰੀ ਸਾਹਿਬ ਨੂੰ, ਇਹਨਾਂ ਗੱਡੀਆਂ ਦੇ ਜੋ ਉਦਘਾਟਨ ਪ੍ਰੋਗਰਾਮ ਨੂੰ ਲੈ ਕੇ ਜਿਸ ਤਰ੍ਹਾਂ ਦਾ ਵੀ ਜੋ ਹਾਲਾਤ ਸਾਹਮਣੇ ਆਏ ਸਨ, ਤਾਂ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਕਿ ਚੋਰ ਮੋਰੀਆਂ ਰਾਹੀਂ ਆ ਜਿਹੜੀ ਉਹ ਗੱਡੀਆਂ ਮੋਹਰਿਓਂ ਲਿਆ ਕੇ ਪਿੱਛੇ ਖੜੀਆਂ ਕਰ ਦਿੱਤੀਆਂ ਗਈਆਂ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਹਰ ਇੱਕ ਐਮਸੀ ਨੂੰ ਗੱਡੀ ਆ ਜਿਹੜੀ ਇੱਕ ਇੱਕ ਗੱਡੀ ਸਪੁਰਦ ਕਰ ਦਿੱਤੀ ਜਾਵੇ ਤਾਂ ਜੋ ਐਮਸੀ ਆਪਣੇ ਪੱਧਰ ਤੇ ਇਹਨਾਂ ਗੱਡੀਆਂ ਨੂੰ ਚਲਾ ਸਕਣ। ਕੈਮਰਾ ਪਰਸਨ karamjit ajay ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.